ਹੈਲੋ ਫਰੈਂਡਸ, ਆਓ ਜੀ ਫੇਰ ਇੱਕ ਬਿਊਟੀਫੁਲ ਡਿਜ਼ਾਈਨ ਬਣਾਈਏ। ਇਹੀ ਫੇਰ ਅਸੀਂ ਇੱਕ ਮੋਟੀ ਉੱਨ ਲੈ ਲਈ ਹੈ। ਇਹਦੇ ਵਿੱਚ ਹੀ ਅਸੀਂ ਇੱਕ ਸੋਹਣਾ ਜਿਹਾ ਲਵਲੀ ਜਿਹਾ ਡਿਜ਼ਾਈਨ ਬਣਾਉਂਦੇ ਆ, ਪਰ ਕੀ ਹੈ ਕਿ ਬੁਣਨਾ ਸਿੱਧਾ ਪੁੱਠਾ ਹੀ ਹੈ। ਕਦੀ ਦੋ ਸਿੱਧੇ, ਕਦੀ ਤਿੰਨ ਸਿੱਧੇ ਪੁੱਠੇ, ਇੱਕ ਸਿੱਧਾ, ਇਦਾਂ ਇਹ ਸਾਰਾ ਇਸੇ ਤਰੀਕੇ ਨਾਲ ਅਸੀਂ ਬੁਣਨਾ। ਚਲੋ ਦੇਖੀਏ ਫਿਰ ਅੱਜ ਇੱਕ ਨਵਾਂ ਡਿਜ਼ਾਈਨ ਹੈ ਕੀ ਬਣਦਾ। ਸਕਿਪ ਕਰਕੇ ਅੱਗੇ ਜਾ ਕੇ ਨਾ ਦੇਖਿਓ, ਪਹਿਲਾਂ ਸਿੱਖ ਲਿਓ ਥੋੜਾ ਜਿਹਾ। ਇਹ ਦੇਖੋ, ਇਹ ਕੁੰਡੇ ਆ ਗਏ ਸਾਡੇ, ਇਹਦੇ ਵਿੱਚ ਐਜ ਸਟਿਚ ਆ। ਠੀਕ ਹੈ ਜੀ, ਇਹ ਪਹਿਲਾ ਕੁੰਡਾ ਹੈ, ਐਜ ਸਟਿਚ ਆ। ਅਗਲਾ ਜਿਹੜਾ ਕੁੰਡਾ ਹੈ ਉਹ ਤੁਸੀਂ ਉਲਟਾ ਬੁਣਨਾ, ਇੱਕ ਕੁੰਡਾ। ਹਾਂ ਸੱਚੇ, ਤਿੰਨ ਤਿੰਨ ਦੇ ਕੰਬੀਨੇਸ਼ਨ ਦੇ ਕੁੰਡੇ ਪੈਣੇ ਆ, ਤਿੰਨ ਤਿੰਨ ਦੇ ਨਾਲ। ਇਹ ਅਸੀਂ ਦੋ ਕੁੰਡੇ ਜਿਹੜੇ ਉਲਟੇ ਬੁਣ ਲਏ ਆ। ਇਹ ਦੋ ਕੁੰਡੇ ਉਲਟੇ ਬੁਣਨ ਤੋਂ ਬਾਅਦ ਇੱਕ ਕੁੰਡਾ ਸਿੱਧਾ ਬੁਣਨਾ। ਉਸ ਤੋਂ ਬਾਅਦ ਫਿਰ ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਦੋ ਉਲਟੇ, ਇੱਕ ਸਿੱਧਾ, ਦੋ ਉਲਟੇ, ਇੱਕ ਸਿੱਧਾ, ਦੋ ਉਲਟੇ। ਇਹ ਸਾਰੀ ਸਿਲਾਈ ਜਿਹੜੀ ਸਾਡੀ ਇਸੇ ਤਰੀਕੇ ਨਾਲ ਪੈਣੀ ਆ। ਦੋ ਉਲਟੇ ਜਾਈ ਜਾਣੇ ਆ ਔਰ ਇੱਕ ਸਿੱਧਾ ਆਈ ਜਾਣਾ, ਇਹ ਉਲਟਾ ਪੈਣਾ ਹੈ। ਦੋ ਪੁੱਠੇ ਇੱਕ ਸਿੱਧਾ, ਦੋ ਪੁੱਠੇ ਇੱਕ ਸਿੱਧਾ। ਇਹ ਸਾਰੀ ਸਿਲਾਈ ਜਿਹੜੀ ਆ ਇਹ ਇਸੇ ਤਰੀਕੇ ਨਾਲ ਪੈਣੀ ਆ। ਇੱਕ ਸਿੱਧਾ, ਦੋ ਪੁੱਠੇ, ਇੱਕ ਸਿੱਧਾ, ਦੋ ਪੁੱਠੇ, ਇੱਕ ਸਿੱਧਾ, ਫਿਰ ਦੋ ਪੁੱਠੇ, ਇੱਕ ਸਿੱਧਾ, ਤੇ ਅਗਲਾ ਜਿਹੜਾ ਹੈ ਉਹ ਸਾਡਾ ਐਜ ਸਟਿਚ, ਉਹ ਵੀ ਅਸੀਂ ਸਿੱਧਾ ਹੀ ਲੈ ਲੈਣਾ। ਇਹ ਆ ਗਈ ਸਾਡੀ ਪਹਿਲੀ ਸਿਲਾਈ, ਪਹਿਲੀ ਸਿਲਾਈ। ਹੁਣ ਅਸੀਂ ਦੇਖਣੀ ਹੈ ਜੀ ਦੂਸਰੀ ਸਿਲਾਈ ਪੁੱਠੇ ਪਾਸਿਓਂ। ਦੂਸਰੀ ਸਿਲਾਈ ਦੇ ਵਿੱਚ ਕੀ ਕਰਨਾ, ਜਿਹੜੇ ਪੁੱਠੇ ਪਾਏ ਸੀ ਅਸੀਂ ਦੋ, ਉਹਨਾਂ ਨੂੰ ਸਿੱਧੇ ਬੁਣ ਲੈਣਾ। ਇਹ ਐਜ ਸਟਿਚ ਹੈ, ਇਹਨੂੰ ਉਲਟਾ ਬੁਣ ਲੈਣਾ। ਇੱਕ ਹੋਰ ਸਾਡਾ ਜਿਹੜਾ ਉਲਟਾ ਆਉਂਦਾ, ਜਿਹੜਾ ਉਧਰ ਸਿੱਧਾ ਆਇਆ ਸੀ, ਤੇ ਇਹ ਜਿਹੜੇ ਦੋ ਕੁੰਡੇ ਆ ਇਹ ਦੋ ਸਿੱਧੇ। ਇਹਦਾ ਮਤਲਬ ਇਸ ਸਿਲਾਈ ਦੇ ਵਿੱਚ ਦੋ ਸਿੱਧੇ ਇੱਕ ਪੁੱਠਾ, ਦੋ ਸਿੱਧੇ ਇੱਕ ਪੁੱਠਾ। ਇਹ ਸਾਰੀ ਸਿਲਾਈ ਇਸੇ ਤਰੀਕੇ ਨਾਲ ਪਾ ਦੇਣੀ ਆ। ਇਹ ਆ ਗਿਆ, ਬਹੁਤ ਸਿੰਪਲ, ਬਹੁਤ। ਹੁਣ ਤੁਸੀਂ ਸੋਚੋਗੇ ਕਿ ਇਹ ਸ਼ਾਇਦ ਕਿਸੇ ਪੁਰਾਣੀ ਬੁਣਤੀ ਨਾਲ ਹੀ ਮੈਚ ਕਰਦੇ ਆ। ਥੋੜਾ ਥੋੜਾ ਹੀ ਘੁਮਾ ਕੇ ਨਵਾਂ ਡਿਜ਼ਾਈਨ ਬਣ ਜਾਂਦਾ ਹੈ ਨਾ। ਥੋੜਾ ਜਿਹਾ ਅੱਗੇ ਪਿੱਛੇ ਕਰ ਦਿਓ, ਨਵਾਂ ਡਿਜ਼ਾਈਨ ਕ੍ਰੀਏਟ ਹੋ ਜਾਂਦਾ ਹੈ। ਔਰ ਤੁਸੀਂ ਅੱਛੀ ਤਰ੍ਹਾਂ ਸਿੱਖ ਰਹੇ ਆ, ਵੀਡੀਓਜ਼ ਵੀ ਦੇਖ ਰਹੇ ਆ, ਫਿਰ ਉਹ ਦਿਲ ਕਰਦਾ ਨਵਾਂ ਨਵਾਂ ਡਿਜ਼ਾਈਨ ਜਰਾ ਸੌਖਾ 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 ਸੌਖਾ। ਇਹ ਵੀ ਬਹੁਤ ਹੀ ਸੌਖਾ ਡਿਜ਼ਾਈਨ ਹੈ। ਤੁਸੀਂ ਕੋਟੀ ਬਣਾ ਲਓ, ਕਾਰਡੀਗਨ ਬਣਾ ਲਓ, ਕੁਝ ਵੀ, ਕੋਈ ਵੀ ਚੀਜ਼ ਬਣਾ ਲਓ, ਸਵੈਟਰ ਬਣਾ ਲਓ, ਮਫਰਲ ਬਣਾ ਲਓ, ਕਿਸੇ ਵੀ ਚੀਜ਼ ਤੇ ਬਹੁਤ ਸੋਹਣਾ ਲੱਗਦਾ ਇਹ।
ਟੋਪੀ ਤੇ ਵੀ ਬਹੁਤ ਸੋਹਣਾ ਲੱਗੇਗਾ, ਟੋਪੀ ਵੀ ਬਣਾ ਸਕਦੇ ਆ ਤੁਸੀਂ ਇਹਦੇ ਨਾਲ, ਟੋਪੀ ਵੀ ਬਣ ਸਕਦੀ ਆ। ਹੈ ਛੋਟਾ ਛੋਟਾ ਬਟ ਸੋਹਣਾ ਸੋਹਣਾ। ਬਸ ਇਹ ਸਾਡੀ ਦੋ ਸਲਾਈਆਂ ਜਿਹੜੀਆਂ ਆ ਇਸ ਤਰੀਕੇ ਨਾਲ ਪੈ ਗਈਆਂ। ਪਹਿਲੀ ਵਾਰੀ, ਪਹਿਲੀ ਵਾਰੀ ਇਹ ਇਸ ਤਰੀਕੇ ਨਾਲ ਪੈ ਗਈਆਂ, ਠੀਕ ਹੈ। ਹੁਣ ਅਸੀਂ ਆ ਗਏ ਜੀ। ਦੇਖੋ ਜੀ, ਹੁਣ ਤੀਸਰੀ ਸਿਲਾਈ ਜਿਹੜੀ ਆ, ਇਹਦੇ ਵਿੱਚ ਕੀ ਕਰਨਾ? ਇੱਕ ਕੁੰਡਾ ਸਿੱਧਾ ਜਿਹੜਾ ਐਜ ਸਟਿਚ ਸੀ, ਦੋ ਕੁੰਡੇ ਪੁੱਠੇ, ਇੱਕ, ਦੋ, ਦੋ ਕੁੰਡੇ ਪੁੱਠੇ। ਹੁਣ ਇਹ ਜਿਹੜਾ ਕੁੰਡਾ, ਇਹਨੂੰ ਜਰਾ ਧਿਆਨ ਨਾਲ ਦੇਖਿਓ। ਇੱਥੇ ਅਸੀਂ ਕੀ ਕਰਨਾ? ਇੱਕ ਕੁੰਡਾ ਅਸੀਂ ਇਹ ਬੁਣ ਲਿਆ, ਧਾਗਾ ਅੱਗੇ ਕਰਕੇ ਦੋ ਬੁਣ ਲਏ, ਦੂਸਰਾ ਬਣ ਗਿਆ ਇਹਦੇ ਚੋਂ, ਧਾਗਾ ਪਿੱਛੇ ਕਰਕੇ ਪਿੱਛਿਓਂ ਦੀ ਤਿੰਨ, ਤਿੰਨ ਬਣ ਗਏ, ਧਾਗਾ ਅੱਗੇ ਕਰਕੇ ਇੱਕ ਵਾਰੀ ਇਹ ਇੱਕ ਸਿੱਧਾ ਪੁੱਠਾ, ਸਿੱਧਾ ਪੁੱਠਾ। ਇਹ ਅਸੀਂ ਚਾਰ ਕੁੰਡੇ ਬਣਾਉਣੇ, ਇੱਕ ਤੋਂ ਚਾਰ ਬਣਾਉਣੇ ਆ। ਉਸ ਤੋਂ ਬਾਅਦ ਫਿਰ ਸਾਡੇ ਦੋ ਕੁੰਡੇ ਜਿਹੜੇ ਆ ਉਹ ਪੁੱਠੇ ਆ ਜਾਣੇ ਆ। ਫਿਰ ਇਹ ਜਿਹੜਾ ਕੁੰਡਾ ਆ, ਇਹਨੂੰ ਪਲੇਨ ਬੁਣ ਲੈਣਾ। ਫਿਰ ਦੋ ਕੁੰਡੇ ਪੁੱਠੇ, ਇਹ ਕੁੰਡਾ ਜਿਹੜਾ ਆ, ਫਿਰ ਇੱਕ ਧਾਗਾ ਅੱਗੇ, ਦੋ ਪਿੱਛੇ, ਪਿੱਛਿਓਂ ਦੀ ਤਿੰਨ ਅੱਗੇ, ਫਿਰ ਚਾਰ, ਚਾਰ ਕੁੰਡੇ ਬਣ ਗਏ। ਫਿਰ ਧਾਗਾ ਅੱਗੇ ਹੀ ਰਹਿਣਾ ਆ, ਇਹ ਪੁੱਠਾ ਬਣ ਜਾਣਾ, ਠੀਕ ਹੈ। ਇਹ ਪਲੇਨ ਬੁਣਨਾ, ਇੱਕ ਛੱਡਣਾ, ਇੱਕ ਬੁਣਨਾ, ਇੱਕ ਦੇ ਚਾਰ ਬਣਾਉਣੇ ਮਤਲਬ। ਇਹ ਦੇਖੋ, ਇੱਥੇ ਚਾਰ ਬਣੇ, ਇੱਥੇ ਵਾਲਾ ਪਲੇਨ ਆ ਗਿਆ। ਫਿਰ ਅਗਲੇ ਦੇ ਵਿੱਚ ਚਾਰ ਬਣਨੇ, ਇੱਕ ਧਾਗਾ ਅੱਗੇ, ਦੋ ਪਿੱਛੇ, ਪਿੱਛੋਂ ਦੀ ਸਿੱਧਾ, ਉਹ ਇੱਕ ਛੁੱਟ ਗਿਆ, ਇੱਕ ਹੋਰ, ਚਾਰ। ਇੱਥੇ ਚਾਰ ਕੁੰਡੇ ਜਿਹੜੇ ਅਸੀਂ ਉਹ ਬਣਾਉਣੇ ਆ। ਉਸ ਤੋਂ ਬਾਅਦ ਫਿਰ ਦੋ ਕੁੰਡੇ ਪੁੱਠੇ, ਇੱਕ ਸਿੱਧਾ, ਇੱਕ ਵਾਰੀ ਇੱਕ ਦਾ ਬਣਾਉਣਾ, ਇੱਕ ਦਾ ਨਹੀਂ। ਉਸ ਤੋਂ ਬਾਅਦ ਦੋ ਪੁੱਠੇ। ਫਿਰ ਇਹਦੇ ਵਿੱਚ ਇਹ ਜਿਹੜਾ ਆ, ਇੱਥੇ ਚਾਰ ਬਣੇ ਸੀਗੇ, ਹੁਣ ਇਹ ਜਿਹੜਾ ਕੁੰਡਾ ਹੈ ਇਹਦੇ ਤੇ ਚਾਰ ਬਣਨੇ ਆ। ਇੱਕ ਧਾਗਾ ਅੱਗੇ ਕੀਤਾ, ਪੁੱਠਾ ਬੁਣਿਆ, ਦੋ ਪਿੱਛੇ ਗਏ, ਪਿੱਛੋਂ ਦੀ ਤਿੰਨ ਅੱਗੇ ਲਿਆਏ, ਅੱਗਿਓਂ ਦੀ ਚਾਰ, ਚਾਰ ਆ ਗਏ। ਇਹ ਦੋ ਪੁੱਠੇ ਆ ਗਏ, ਫਿਰ ਇੱਕ ਸਿੱਧਾ ਆ ਗਿਆ, ਫਿਰ ਦੋ ਪੁੱਠੇ ਆ ਗਏ, ਇੱਕ, ਦੋ। ਹੁਣ ਜਿਹੜਾ ਇਹ ਹੈਗਾ ਆ, ਇਹ ਥੋੜ੍ਹਾ ਮੇਰਾ ਘੁੰਮ ਗਿਆ ਸੀਗਾ ਕੁੰਡਾ, ਇਹਦੇ ਤੇ ਫੇਰ ਬਣਾਉਣਾ। ਇੱਕ ਧਾਗਾ ਅੱਗੇ, ਦੋ ਪਿੱਛੇ, ਪਿੱਛੋਂ ਤਿੰਨ, ਇੱਕ, ਚਾਰ, ਚਾਰ ਕੁੰਡੇ ਆ ਗਏ। ਦੋ ਫੇਰ ਪੁੱਠੇ ਆ ਗਏ।
ਇੱਕ ਸਿੱਧਾ ਆ ਗਿਆ, ਇੱਕ ਫੇਰ ਪੁੱਠਾ ਆ ਗਿਆ। ਇਹ ਸਾਡੀ ਪੈ ਗਈ ਜੀ ਤੀਸਰੀ ਸਿਲਾਈ। ਤੀਸਰੀ ਸਿਲਾਈ ਇੱਕ ਦੇ ਚਾਰ ਬਣਾ ਬਣਾ ਕੇ ਅਸੀਂ ਤੀਸਰੀ ਸਿਲਾਈ 'ਚ ਆ ਗਏ। ਹੁਣ ਅਸੀਂ ਆ ਗਏ ਆਪਣੀ ਚੌਥੀ ਸਿਲਾਈ ਦੇ ਵਿੱਚ। ਚੌਥੀ 'ਚ ਦੇਖੋ ਕੀ ਕਰਨਾ, ਜੋ ਦਿਸਦਾ ਉੱਦਾਂ ਉੱਦਾਂ ਬਣਾਉਣਾ। ਕਿੱਦਾਂ ਬਣਾਉਣਾ? ਇਹ ਪੁੱਠਾ, ਦੋ ਸਿੱਧੇ ਦਿਸਦੇ ਪਏ ਆ। ਇਹ ਜਿਹੜੇ ਚਾਰ ਬਣਾਏ ਸੀ ਅਸੀਂ, ਇਹਨਾਂ ਚਾਰਾਂ ਨੂੰ ਅਸੀਂ ਪੁੱਠੇ ਬਣਾਉਣਾ। ਇੱਕ, ਦੋ, ਤਿੰਨ, ਚਾਰ, ਫਿਰ ਦੋ ਸਿੱਧੇ, ਇੱਕ ਪੁੱਠਾ, ਇਹ ਜਿਹੜਾ ਪਲੇਨ ਆਇਆ ਸੀ ਸਾਡਾ, ਠੀਕ ਹੈ। ਫਿਰ ਦੋ ਸਿੱਧੇ, ਚਾਰ ਪੁੱਠੇ, ਇੱਕ, ਦੋ, ਤਿੰਨ, ਚਾਰ, ਇਹ ਦੋ ਫੇਰ ਸਿੱਧੇ, ਇੱਕ ਪੁੱਠਾ, ਦੋ ਸਿੱਧੇ, ਚਾਰ ਪੁੱਠੇ। ਇਹ ਚਾਰ ਪੁੱਠੇ ਧਿਆਨ ਨਾਲ ਕਰਿਓ, ਕਈ ਵਾਰੀ ਨਾ ਦੋ ਦਾ ਦੋ ਦੇ ਦੋਨੋਂ ਹੀ ਨਾ ਇਕੱਠੇ ਆ ਜਾਣ। ਦੋ, ਤਿੰਨ, ਚਾਰ, ਫੇਰ ਆ ਗਏ ਦੋ ਸਿੱਧੇ, ਫੇਰ ਆ ਗਿਆ ਇੱਕ ਪੁੱਠਾ, ਦੋ ਸਿੱਧੇ, ਇੱਕ, ਦੋ, ਆ ਦੇਖੋ ਫੇਰ ਆ ਗਏ ਚਾਰ। ਕਿੰਨੇ ਕਲੀਅਰ ਦਿਖਾਈ ਦਿੰਦੇ ਨਾ। ਇੱਕ, ਦੋ, ਤਿੰਨ, ਚਾਰ, ਫਿਰ ਦੋ ਸਿੱਧੇ, ਇੱਕ ਪੁੱਠਾ। ਇਹ ਸਾਡੀ ਚੌਥੀ ਸਿਲਾਈ ਚੱਲਦੀ ਪਈ ਆ। ਦੋ ਸਿੱਧੇ, ਚਾਰ ਪੁੱਠੇ, ਇੱਕ, ਆ ਦੇਖੋ ਇਦਾਂ ਦੋ ਆਉਣ ਦੇ ਚਾਂਸਸ ਹੁੰਦੇ ਆ। ਦੋ, ਤਿੰਨ, ਚਾਰ, ਇਹ ਦੋ ਸਿੱਧੇ, ਇਹ ਐਜ ਸਟਿਚ ਹੈ, ਇਹ ਪੁੱਠਾ। ਇਹ ਆ ਗਏ ਜੀ ਚੌਥੀ ਸਿਲਾਈ। ਹੁਣ ਆ ਗਏ ਅਸੀਂ ਪੰਜਵੀਂ ਸਿਲਾਈ ਤੇ। ਪੰਜਵੀਂ ਸਿਲਾਈ ਜਿਹੜੀ ਉਹ ਦੇਖਿਓ ਧਿਆਨ ਨਾਲ ਕਿੱਦਾਂ ਬਣਦੀ ਆ। ਉੱਦਾਂ ਇਹ ਚਾਰ ਸਿਲਾਈਆਂ ਦਾ ਆ, ਜਿਹੜੇ ਸਟਾਰਟਿੰਗ ਦੇ ਵਿੱਚ ਅਸੀਂ ਦੋ ਸਿਲਾਈਆਂ ਪਾਈਆਂ ਸੀ ਨਾ, ਅਗਲੀ ਵਾਰੀ ਇੱਕੋ ਹੀ ਪੈਣੀ ਆ। ਹੁਣ ਦੇਖੋ, ਹੁਣ ਦੇਖਿਓ, ਹੁਣ ਇੱਥੇ ਚੇਂਜਸ ਹੈ ਇਹਦੇ ਵਿੱਚ। ਦੇਖੋ, ਇਹ ਵਾਲਾ ਆ ਗਿਆ ਸਾਡਾ ਐਜ ਸਟਿਚ, ਇਹ ਸਾਡੇ ਦੋ ਪੁੱਠੇ ਆ ਗਏ। ਹੁਣ ਇਹ ਜਿਹੜੇ ਚਾਰ ਹੈ ਸਾਡੇ ਕੋਲ, ਚਾਰ ਕੁੰਡੇ ਆ ਨਾ, ਇਹਨਾਂ ਨੂੰ ਦੇਖੋ ਕੀ ਕਰਨਾ। ਇਹਨਾਂ ਨੂੰ ਇਹ ਦੋ ਨੂੰ ਇਸ ਸਿਲਾਈ 'ਚ ਪਾ ਲੈਣਾ, ਠੀਕ ਹੈ। ਇਹਨਾਂ ਦੋਵਾਂ ਦਾ ਇੱਕ ਬਣਾਉਣਾ, ਸਿੱਧਾ ਬੁਣ ਲੈਣਾ। ਬੁਣ ਲਿਆ। ਫਿਰ ਇਹ ਜਿਹੜੇ ਦੋ ਹੈਗੇ ਆ, ਇਹਨਾਂ ਨੂੰ ਵਾਪਸ ਉੱਪਰੋਂ ਦੀ ਘੁਮਾ ਦੇਣਾ। ਇੱਥੇ ਸਾਡੇ ਕੋਲ ਬਣ ਗਿਆ ਇੱਕ ਨਾ। ਫਿਰ ਆ ਗਏ ਦੋ ਪੁੱਠੇ, ਇੱਕ ਸਿੱਧਾ, ਦੋ ਪੁੱਠੇ, ਇਹ ਦੋ ਇੱਧਰ ਪਾਏ, ਇਹਨਾਂ ਦੋ ਦੇ ਇੱਕ ਬਣਾਇਆ, ਫਿਰ ਇਹ ਦੋ ਜਿਹੜੇ ਸੀਗੇ ਇਹਨੂੰ ਵਾਪਸ ਉੱਪਰੋਂ ਦੀ ਘੁਮਾ ਕੇ ਲੈ ਆਂਦਾ ਇੱਦਾਂ, ਠੀਕ ਹੈ। ਫਿਰ ਦੋ ਪੁੱਠੇ, ਇੱਕ, ਦੋ, ਇੱਕ ਸਿੱਧਾ। ਇੱਕ ਵਾਰੀ ਫੇਰ ਦੇਖ ਲਓ ਇੱਥੇ, ਇਹਨਾਂ ਨੂੰ ਇੱਧਰ ਸਿਲਾਈ 'ਚ ਲੈ ਲਿਆ, ਇਹਨਾਂ ਦੋ ਦਾ ਦੋ ਦਾ ਇੱਕ ਬਣਾਤਾ, ਕਿਉਂਕਿ ਅਸੀਂ ਇੱਥੇ ਸਾਨੂੰ ਇੱਕ ਚਾਹੀਦਾ ਸੀ, ਚਾਰ ਬਣਾਏ ਸੀਗੇ। ਇੱਥੇ ਦੋ, ਇਹ ਜਿਹੜੇ ਦੋ ਸੀਗੇ ਇਹਨਾਂ ਨੂੰ ਉੱਪਰੋਂ ਦੀ ਘੁਮਾ ਦਿਓ, ਇਹ ਬਣ ਗਏ। ਫਿਰ ਦੋ ਪੁੱਠੇ, ਇੱਕ, ਦੋ, ਇੱਕ ਸਿੱਧਾ, ਦੋ ਪੁੱਠੇ, ਇਹ ਵਾਲੇ ਫੇਰ ਇੱਥੇ ਹੀ ਇਹੀ ਸਟਾਈਲ 'ਚ ਕਰਨਾ, ਬੁਣ ਕੇ ਇਹਦੇ ਉੱਪਰੋਂ ਦੀ ਘੁਮਾ ਦੇਣਾ। ਫੇਰ ਆ ਕੇ ਦੋ ਪੁੱਠੇ, ਇੱਕ ਸਿੱਧਾ, ਦੋ ਪੁੱਠੇ, ਇਹ ਦੋ, ਇਹ ਦੋ ਦਾ ਇੱਕ, ਇਹ ਦੋ ਨੂੰ ਉੱਪਰੋਂ ਦੀ ਘੁਮਾਤਾ, ਦੋ ਪੁੱਠੇ, ਇੱਕ, ਦੋ, ਇਹ ਫੇਰ ਦੋ ਸਿੱਧੇ, ਇਹ ਬਣ ਗਿਆ। ਥੋੜ੍ਹਾ ਜਿਹਾ ਦਿਸਿਆ ਜੇ। ਹੁਣ ਇਹ ਜਿਹੜੀ ਹੈ ਪੁੱਠੀ ਸਿਲਾਈ ਪੈਣੀ ਹੈ ਨਾ, ਵੈਸੇ ਇੱਕੋ ਹੀ ਪੈਣੀ ਆ। ਸਟਾਰਟਿੰਗ 'ਚ ਅਸੀਂ ਦੋ ਪਾਈਆਂ ਸੀਗੀਆਂ, ਇੱਕ ਸਿੱਧੇ ਪਾਸੇ, ਇੱਕ ਪੁੱਠੇ ਪਾਸਿਓਂ। ਸਿੱਧੇ ਪਾਸਿਓਂ ਤਾਂ ਹੁਣ ਪੈ ਹੀ ਗਈ ਹੈ, 2 1 2 1 2 1 ਹੋ ਗਏ ਆ। ਹੁਣ ਸਾਡੇ ਇਹ ਜਿਹੜੀ ਹੈ ਇਹ ਐਜ਼ it is ਪੈਣੀ ਹੈ, ਜਿੱਦਾਂ ਸਾਨੂੰ ਦਿਸਦੀ ਪਈ ਆ, ਇਹ ਸਾਡਾ ਇਹੀ ਪੈਣਾ। ਜੋ ਦਿਸਦਾ ਉਹੀ ਉਸੇ ਤਰੀਕੇ ਨਾਲ ਬਣਾ ਦੇਣਾ। ਦੋ ਸਿੱਧੇ, ਇੱਕ ਪੁੱਠਾ, ਦੋ ਸਿੱਧੇ, ਇੱਕ ਪੁੱਠਾ। ਬਸ ਹੁਣ ਜਿਹੜਾ ਅਗਲਾ ਡਿਜ਼ਾਈਨ ਸ਼ੁਰੂ ਹੋਣਾ ਆ, ਉਹ ਅੱਗੇ ਸ਼ੁਰੂ ਹੋਣਾ ਆ। ਇਹ ਸਿਲਾਈ ਐਜ਼ it is ਇੱਦਾਂ ਪੈ ਜਾਣੀ। ਹਾਂਜੀ, ਅਸੀਂ ਜਿੱਦਾਂ ਦਿਸਦੇ ਸੀ ਉੱਦਾਂ ਦਿਸਦੇ ਦਿਸਦੇ ਅਸੀਂ ਇੱਧਰ ਵਾਪਸ ਆ ਗਏ ਹਾਂ। ਹੁਣ ਅਸੀਂ ਜਿਹੜਾ ਡਿਜ਼ਾਈਨ ਆ ਉਹ ਦੇਖੋ ਕਿੱਦਾਂ ਬਣਾਉਣਾ। ਦੁਬਾਰਾ ਸੈਕਿੰਡ ਰਾਊਂਡ ਜਿਹੜਾ ਸਟਾਰਟ ਕਰਨਾ। ਦੋ ਸਾਡੇ ਉਹੀ ਪੁੱਠੇ ਹੈਗੇ ਹੀ ਆ, ਵਿੱਚ ਦੋ ਪੁੱਠੇ ਹੀ ਰਹਿਣੇ ਆ। ਹੁਣ ਜਿੱਥੇ ਡਿਜ਼ਾਈਨ ਪਿਆ ਸੀਗਾ ਉਹਦੇ ਉੱਪਰ ਵਾਲਾ ਕੁੰਡਾ ਜਿਹੜਾ ਆ ਉਸ ਲਾਈਨ ਦੇ ਵਿੱਚ ਸਿੱਧਾ ਪੈ ਜਾਣਾ, ਪਲੇਨ।
ਉਹ ਇੱਦਾਂ ਪੈ ਜਾਣਾ, ਫਿਰ ਇਹ ਉਲਟਾ ਪੈ ਜਾਣਾ। ਫਿਰ ਜਿਹੜਾ ਪਲੇਨ ਪਿਆ ਹੋਇਆ, ਆਹ ਵਾਲੀ ਲਾਈਨ ਪਲੇਨ ਹੈ, ਇਹਦੇ ਵਿੱਚ ਤੁਸੀਂ ਫਿਰ ਇੱਥੇ ਚਾਰ ਬਣਾ ਲੈਣਾ। ਇੱਕ ਧਾਗਾ ਅੱਗੇ, ਦੋ ਧਾਗਾ ਪਿੱਛੇ, ਪਿੱਛੋਂ ਦੀ ਤਿੰਨ, ਅੱਗੇ ਲਿਆ ਕੇ ਫਿਰ ਚਾਰ। ਇਹ ਬਣ ਗਏ ਚਾਰ। ਬਸ ਇਹੀ ਹੈ ਜੀ ਡਿਜ਼ਾਈਨ। ਇਹਨੂੰ ਤੁਸੀਂ ਰਿਪੀਟ ਕਰਦੇ ਜਾਓ, ਇਹ ਬਹੁਤ ਸੋਹਣੀ ਚੀਜ਼ ਬਣਦੀ ਜਾਏਗੀ। ਇੱਕ ਵਾਰੀ ਉੱਧਰ, ਇੱਕ ਵਾਰੀ ਉੱਧਰ ਪਾ ਦੇਣਾ। ਮੈਂ ਤੁਹਾਨੂੰ ਬਣਾ ਕੇ ਨਾ ਫਿਰ ਤੁਹਾਨੂੰ ਦਿਖਾਉਂਦੀ ਕੀ ਬਣਦਾ। ਬਹੁਤ ਸੋਹਣਾ ਲੱਗਦਾ ਡਿਜ਼ਾਈਨ। ਇਹ ਦੋ, ਇਹ ਤਿੰਨ, ਅੱਗੇ ਆ ਕੇ ਚਾਰ, ਚਾਰ ਬਣ ਗਏ। ਇਹ ਫਿਰ ਦੋ ਪੁੱਠੇ ਬਣ ਗਏ। ਇਹ ਸਾਡਾ ਬਣਦਾ ਸੀ। ਹੁਣ ਇੱਥੇ ਬਣਨਾ, ਇੱਥੇ, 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 ਇੱਦਾਂ ਮੈਂ ਬਣਾ ਕੇ ਦਿਖਾਉਂਦੀ ਤੁਹਾਨੂੰ। ਇਹ ਦੇਖੋ, ਥੋੜ੍ਹਾ ਜਿਹਾ ਦਿਸੂਗਾ, ਜ਼ਿਆਦਾ ਨਹੀਂ, ਬਣਾ ਕੇ ਦਿਖਾਉਂਦੀ। ਦੇਖੋ ਫਰੈਂਡਸ, ਕਿੰਨਾ ਸੋਹਣਾ ਲਵਲੀ ਡਿਜ਼ਾਈਨ। ਦੇਖੋ, ਪਿਆਰਾ ਪਿਆਰਾ ਕਲੀਅਰ ਡਿਜ਼ਾਈਨ ਬਣਿਆ। ਦੇਖੋ, ਇੱਕ ਦੇ ਚਾਰ ਬਣਾਏ ਸੀ ਨਾ ਜਿਹੜੇ, ਇਹ ਆਏ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਬਣਿਆ, ਪਿਆਰਾ ਜਿਹਾ ਡਿਜ਼ਾਈਨ, ਲਵਲੀ ਡਿਜ਼ਾਈਨ। ਦੇਖੋ, ਤੁਸੀਂ ਵੀ ਬਣਾਓ, ਬਣਾ ਕੇ ਦੇਖੋ ਕਿੱਦਾਂ ਲੱਗਿਆ। ਬਹੁਤ ਸੋਹਣਾ। ਦੇਖੋ, ਇੱਦਾਂ ਇੱਕਦਮ ਨਿੱਕਾ ਜਿਹਾ ਫਲਾਵਰ, ਨਿੱਕੀ ਨਿੱਕੀ ਬੁਣਤੀਆਂ ਹੀ ਆਪਾਂ ਸਾਰੇ ਪਾ ਰਹੇ ਹਾਂ, ਨਿੱਕੇ ਨਿੱਕੇ ਦੇਖ ਰਹੇ ਹਾਂ, ਪਾ ਰਹੇ ਹਾਂ। ਇਹ ਦੇਖੋ, ਸੋਹਣਾ ਲਵਲੀ।